ਦਿੱਲੀ ਏਅਰਪੋਰਟ ਤੇ ਵੱਡਾ ਹਾਦਸਾ, ਟਰਮੀਨਲ ਇੱਕ ਦੀ ਡਿੱਗੀ ਛੱਤ, ਹਾਦਸੇ ਵਿੱਚ ਇੱਕ ਸ਼ਖਸ ਦੀ ਮੌਤ, ਪੰਜ ਜ਼ਖਮੀ, ਕਈ ਉਡਾਨਾਂ ਰੱਦ। ਮੌਨਸੂਨ ਦੇ ਪਹਿਲੇ ਮੀਂਹ ਦੇ ਵਿੱਚ ਹੀ ਡੁੱਬੀ ਦਿੱਲੀ, ਕਈ ਇਲਾਕੇ ਹੋਏ ਜਲਥਲ, ਸੜਕਾਂ ਬਣੀਆਂ ਤਲਾਅ, ਕਾਰਾਂ ਤੱਕ ਡੁੱਬੀਆਂ, ਲੋਕਾਂ ਨੂੰ ਹੋ ਰਹੀ ਭਾਰੀ ਪਰੇਸ਼ਾਨੀ। ਅੱਜ ਸੰਸਦ ਦੇ ਵਿੱਚ ਗੂੰਜੇਗਾ ਨੀਟ ਦਾ ਮਾਮਲਾ, ਇੰਡੀਆ ਗੱਠਜੋੜ ਲੋਕ ਸਭਾ ਤੇ ਰਾਜ ਸਭਾ ਦੇ ਵਿੱਚ ਚੁੱਕੇਗਾ ਮੁੱਦਾ, ਸਰਕਾਰ ਦੇ ਵੱਲੋਂ ਸਿੱਖਿਆ ਮੰਤਰੀ ਦੇ ਸਕਦੇ ਨੇ ਜਵਾਬ। ਰਾਸ਼ਟਰਪਤੀ ਦ੍ਰੋਪਦੀ ਮੁਰਮੂ ਦੇ ਭਾਸ਼ਣ ਤੇ ਅੱਜ ਦੋਹਾਂ ਸਦਨਾਂ ਦੇ ਵਿੱਚ ਧੰਨਵਾਦ ਮਤੇ ਤੇ ਸ਼ੁਰੂ ਹੋਵੇਗੀ ਚਰਚਾ। ਲੋਕ ਸਭਾ 'ਚ ਅਨੁਰਾਗ ਠਾਕੁਰ ਤੇ ਰਾਜ ਸਭਾ ਦੇ ਵਿੱਚ ਸੁਧਾਂਸ਼ੂ ਤ੍ਰਿਵੇਦੀ ਕਰਨਗੇ ਸ਼ੁਰੂਆਤ। ਪੰਜਾਬ ਦੇ ਵਿੱਚ ਗਲਤ ਤਰੀਕੇ ਦੇ ਨਾਲ ਪੈਨਸ਼ਨ ਲੈਣ ਵਾਲਿਆਂ ਤੇ ਐਕਸ਼ਨ, ਸਰਕਾਰ ਨੇ ਬੋਗਸ ਪੈਨਸ਼ਨਾਂ ਤੇ ਤੋਂ ਕੀਤੀ ਚੁਤਾਲੀ ਦਸ਼ਮਲਵ ਤਿੰਨ ਚਾਰ ਕਰੋੜ ਰੁਪਏ ਦੀ ਰਿਕਵਰੀ, ਅਧਿਕਾਰੀਆਂ ਨੂੰ ਪੈਨਸ਼ਨਾਂ ਦੀ ਮੁੜ ਹੜਤਾਲ ਕਰਨ ਦੇ ਹੁਕਮ। ਫਾਜ਼ਿਲਕਾ ਪੁਲਿਸ ਦੇ ਵੱਲੋਂ ਅੰਤਰਰਾਜੀ ਡਰੱਗ ਸਿੰਡੀਕੇਟ ਦਾ ਪਰਦਾਫਾਸ਼, ਛਿਆਹਠ ਕਿਲੋ ਅਫੀਮ ਦੇ ਨਾਲ ਦੋ ਨਸ਼ਾ ਤਸਕਰ ਗ੍ਰਿਫਤਾਰ, ਮੁਲਜ਼ਮਾਂ ਦੇ ਬਿਆਲੀ ਬੈਂਕ ਖਾਤਿਆਂ ਦਾ ਵੀ ਲੱਗਿਆ ਪਤਾ। ਅਮਰਨਾਥ ਯਾਤਰਾ ਦੇ ਲਈ ਸ਼ਰਧਾਲੂਆਂ ਦਾ ਪਹਿਲਾ ਜੱਥਾ ਜੰਮੂ ਤੋਂ ਰਵਾਨਾ, ਐਲਜੀ ਮਨੋਜ ਸਿਨਹਾ ਨੇ ਦਿਖਾਈ ਹਰੀ ਝੰਡੀ, ਕੱਲ ਬਾਬਾ ਬਰਫਾਨੀ ਦੇ ਕਰਨਗੇ ਦਰਸ਼ਨ। ਸਤਿ ਸ਼੍ਰੀ ਅਕਾਲ, News18 Punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਗੁਰਜੋਤ ਸੰਧੂ। ਸ਼ੁਰੂਆਤ ਕਰਾਂਗੇ ਬੁਲੇਟਿਨ ਦੀ ਮੌਨਸੂਨ ਦੇ ਪਹਿਲੇ ਮੀਂਹ ਤੋਂ, ਜਿਸ ਨੇ ਦਿੱਲੀ ਨੂੰ ਹਾਲ ਬੇਹਾਲ ਕਰ ਦਿੱਤਾ ਹੈ। ਤਾਂ ਮੌਨਸੂਨ ਦੇ ਪਹਿਲੇ ਮੀਂਹ ਦੇ ਵਿੱਚ ਹੀ ਦਿੱਲੀ ਡੁੱਬ ਗਈ ਹੈ, ਰਾਜਧਾਨੀ ਦਿੱਲੀ ਡੁੱਬ ਗਈ ਹੈ। ਰਾਜਧਾਨੀ ਦਿੱਲੀ ਦੇ ਕਈ ਇਲਾਕੇ ਇਸ ਵੇਲੇ ਜਲ ਥਲ ਹੋ ਗਏ ਨੇ। ਤਾਂ ਮੀਂਹ ਦੇ ਪਾਣੀ ਦੇ ਕਾਰਨ ਸੜਕਾਂ ਨੇ ਝੀਲ ਦਾ ਰੂਪ ਧਾਰਨ ਕਰ ਲਿਆ ਹੈ। ਪਾਣੀ ਦੇ ਨਾਲ ਸੜਕਾਂ ਤੇ ਦੱਸ ਦਈਏ ਕਿ ਗੱਡੀਆਂ ਤੈਰਨ ਲੱਗੀਆਂ ਨੇ। ਤਾਂ ਮਿੰਟੋ ਰੋਡ ਤੇ ਫਲਾਈਓਵਰ ਦੇ ਹੇਠਾਂ ਪਾਣੀ ਦੇ ਵਿੱਚ ਕਾਰ ਡੁੱਬ ਗਈ ਹੈ। ਨਿਜ਼ਾਮੁਦੀਨ ਰੇਲਵੇ ਸਟੇਸ਼ਨ ਦਾ ਟਰੈਕ ਤੱਕ ਪਾਣੀ ਦੇ ਵਿੱਚ ਡੁੱਬਿਆ ਹੈ। ਨਿਜ਼ਾਮੁਦੀਨ ਰੇਲਵੇ ਸਟੇਸ਼ਨ ਤੇ ਕਈ ਟ੍ਰੇਨਾਂ ਪ੍ਰਭਾਵਿਤ ਹੋਈਆਂ ਨੇ ਔਰ ਇਹ ਤਸਵੀਰਾਂ ਆਪਣੇ ਆਪ ਦੇ ਵਿੱਚ ਬਿਆਨ ਕਰ ਰਹੀਆਂ ਨੇ। ਸੋ ਦੱਸ ਦਈਏ ਕਿ ਹੁਣ ਤੱਕ ਲੋਕ ਬੇਹੱਦ ਹੀ ਅੱਤ ਦੀ ਗਰਮੀ ਤੋਂ ਪਰੇਸ਼ਾਨ ਸਨ। ਬਹੁਤ ਹੀ ਜ਼ਿਆਦਾ ਭਿਆਨਕ ਗਰਮੀ ਪੈ ਰਹੀ ਸੀ, ਲੋਕਾਂ ਨੂੰ ਝੁਲਸਾ ਦੇਣ ਵਾਲੀ, ਔਰ ਇੰਤਜ਼ਾਰ ਸੀ ਇਸ ਦੇ ਵਿਚਕਾਰ ਮੌਨਸੂਨ ਦਾ ਕਿ ਕਦੋਂ ਮੌਨਸੂਨ ਐਂਟਰੀ ਕਰੇਗਾ, ਕਦੋਂ ਮੀਂਹ ਪੈਣਗੇ, ਕਦੋਂ ਥੋੜੀ ਰਾਹਤ ਮਿਲੇਗੀ। ਪਰ ਇਹ ਰਾਹਤ ਮਿਲੀ ਜ਼ਰੂਰ ਹੈ ਆਫਤ ਦੇ ਰੂਪ ਦੇ ਵਿੱਚ, ਕਿਉਂਕਿ ਜਲ ਥਲ ਹੋਈ ਹੈ ਦਿੱਲੀ। ਅੰਦਾਜ਼ਾ ਲਾਇਆ ਜਾ ਸਕਦਾ ਤਸਵੀਰਾਂ ਨੂੰ ਵੇਖ ਕੇ। ਵਰਕਿੰਗ ਡੇ ਹੈ, ਲੋਕਾਂ ਨੇ ਆਪਣੇ ਡਿਊਟੀਆਂ ਤੇ ਆਉਣਾ ਜਾਣਾ ਹੈ, ਪਰ ਇਸ ਦੇ ਵਿਚਾਲੇ ਕਿਸ ਤਰੀਕੇ ਦੇ ਨਾਲ ਇਹ ਸੜਕਾਂ ਜਲਥਲ ਹੋਈਆਂ ਨੇ। ਬੇਸ਼ੱਕ ਦੋ ਪਹੀਆ ਵਾਹਨ ਹੋਵੇ, ਚਾਰ ਪਹੀਆ ਵਾਹਨ ਹੋਵੇ, ਲੋਕਾਂ ਨੂੰ ਲੰਘਣਾ ਔਖਾ ਹੋ ਰਿਹਾ ਹੈ। ਕਸ਼ਮੀਰੀ ਗੇਟ ਦਿੱਲੀ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਕਸ਼ਮੀਰੀ ਗੇਟ ਦੀਆਂ ਇਹ ਤਸਵੀਰਾਂ ਨੇ। ਤਾਂ ਕਿਸ ਤਰੀਕੇ ਦੇ ਨਾਲ ਇੱਥੇ ਹਾਲਾਤ ਨੇ। ਅਮੂਮਨ ਤੌਰ ਤੇ ਜਿਹੜੇ ਲੋਕਾਂ ਨੇ ਇੱਥੋਂ ਲੰਘਣਾ ਹੈ, ਦਿੱਲੀ ਦੇ ਲੋਕ ਭਲੀ ਭਾਂਤੀ ਜਾਣਦੇ ਨੇ ਕਿਹੜੀਆਂ ਮੁਸੀਬਤਾਂ ਦੇ ਵਿੱਚੋਂ ਲੰਘ ਰਹੇ ਨੇ, ਕਿਉਂਕਿ ਜਿੱਥੇ ਪਾਣੀ ਖੜਾ ਹੋਏਗਾ ਉਥੋਂ ਇਹ ਵੀ ਨਹੀਂ ਪਤਾ ਕਿ ਹੇਠਾਂ ਖੱਡਾ ਹੈ ਜਾਂ ਕੀ ਹੈ, ਕਿਸ ਤਰੀਕੇ ਦੇ ਨਾਲ ਉੱਥੋਂ ਲੰਘਣਾ ਹੈ ਇੱਕ ਵੱਡੀ ਚੁਣੌਤੀ ਹੁੰਦੀ ਹੈ। ਐਂਬੂਲੈਂਸ ਲੰਘ ਰਹੀ ਹੈ, ਵੇਖਿਆ ਜਾ ਸਕਦਾ ਹੈ, ਸੁਭਾਵਿਕ ਤੌਰ ਤੇ ਪੇਸ਼ੈਂਟ ਕੋਈ ਨਾ ਕੋਈ ਹੋਏਗਾ ਜਾਂ ਕਿਸੇ ਨੂੰ ਲੈ ਕੇ ਆਣਾ ਹੋਏਗਾ, ਪਰ ਇਸ ਦੇ ਵਿਚਾਲੇ ਰਫ਼ਤਾਰ ਨਹੀਂ ਫੜੀ ਜਾ ਸਕਦੀ ਕਿਉਂਕਿ ਹਾਲ ਇਹੋ ਜਿਹਾ ਹੈ, ਹਾਲ ਜਿਹੜਾ ਹੈ ਮੀਂਹ ਨੇ ਬੇਹਾਲ ਕਰ ਦਿੱਤਾ ਹੈ। ਤਾਂ ਇਸ ਦੇ ਵਿਚਾਲੇ ਇਹ ਤਸਵੀਰਾਂ ਆਪਣੇ ਆਪ ਦੇ ਵਿੱਚ ਬਿਆਨ ਕਰ ਰਹੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਇੱਥੇ ਹਾਲਾਤ ਬਣੇ ਨੇ ਔਰ ਮੀਂਹ ਬੇਸ਼ੱਕ ਥੋੜਾ ਪਿਆ ਹੋਵੇ ਪਰ ਇੱਥੇ ਤਲਾਅ ਬਣੀਆਂ ਹੋਈਆਂ ਨੇ ਸੜਕਾਂ। ਤਾਂ ਰਾਇਸੈਨਾ ਰੋਡ ਦਿਖਾ ਰਹੇ ਹਾਂ ਤੁਹਾਨੂੰ ਦਿੱਲੀ ਦੀਆਂ ਤਸਵੀਰਾਂ। ਇਹ ਰਾਇਸੈਨਾ ਰੋਡ ਹੈ। ਇਸ ਤੋਂ ਪਹਿਲਾਂ ਕਸ਼ਮੀਰੀ ਗੇਟ ਦੀਆਂ ਤਸਵੀਰਾਂ ਦਿਖਾਈਆਂ, ਹੁਣ ਰਾਇਸੈਨਾ ਰੋਡ ਦੀਆਂ ਤਸਵੀਰਾਂ ਨੇ ਔਰ ਇੱਥੇ ਕਿਵੇਂ ਪਾਣੀ ਛੱਲਾ ਮਾਰ ਰਿਹਾ ਹੈ। ਇਹ ਲੱਗ ਰਿਹਾ ਹੈ ਇਹ ਲੱਗ ਰਿਹਾ ਹੈ ਕਿ ਸ਼ਾਇਦ ਤਲਾਅ ਹੋਵੇ, ਕਿਉਂਕਿ ਜੇਕਰ ਵਾਹਨ ਗੁਜ਼ਰਦੇ ਨਾ ਨਜ਼ਰ ਆਉਣ ਤਾਂ ਇਸ ਨੂੰ ਕੋਈ ਅਸੀਂ ਕਹਿ ਸਕਦੇ ਪਛਾਣ ਨਹੀਂ ਸਕਦਾ ਕਿ ਬਿਲਕੁਲ ਇਹ ਕੋਈ ਨਹਿਰ ਹੈ, ਤਲਾਅ ਹੈ ਜਾਂ ਫਿਰ ਸੜਕ ਹੈ। ਜਲਥਲ ਹੋਈ ਹੈ। ਬੇਸ਼ੱਕ ਵੱਡੀਆਂ ਗੱਡੀਆਂ ਹੋਣ, ਛੋਟੀਆਂ ਗੱਡੀਆਂ ਹੋਣ, ਅਸੀਂ ਸਾਈਕਲ ਵਾਲੇ ਵੀ ਦੇਖ ਰਹੇ ਹਾਂ ਕਿਸ ਤਰੀਕੇ ਜੂਝ ਰਹੇ ਨੇ, ਤਾਂ ਨਿਕਲਣਾ ਬਹੁਤ ਔਖਾ ਹੋਇਆ ਹੈ। ਹਾਲਾਂਕਿ ਇਸ ਦੇ ਵਿਚਾਲੇ ਸਮੱਸਿਆ ਕੀ ਹੈ, ਕਿ ਸੀਵਰੇਜ ਸਮੱਸਿਆ ਹੈ, ਕਿ ਪਾਣੀ ਦਾ ਕੋਈ ਨਿਕਾਸੀ ਦਾ ਪ੍ਰਬੰਧ ਨਹੀਂ ਹੈ, ਇਹ ਇਸ ਦੀ ਜੜ ਹੈ। ਜੜ ਤੇ ਵੀ ਜਾਣਾ ਹੋਏਗਾ ਕਿ ਆਖਰਕਾਰ ਵਜ੍ਹਾ ਕੀ ਹੈ। ਅਮੂਮਨ ਤੌਰ ਤੇ ਅਸੀਂ ਵੇਖਦੇ ਹਾਂ ਹਾਲਾਤ ਗੁਰੂਗ੍ਰਾਮ ਹੋਏ ਜੇਕਰ ਹਰਿਆਣਾ ਦਾ, ਤਾਂ ਫਿਰ ਪਾਣੀ ਪਾਣੀ ਦਿੱਲੀ ਜਿਹੜੀ ਹੈ ਅਕਸਰ ਉਹ ਵੀ ਨਜ਼ਰ ਆਉਂਦੀ ਹੈ। ਔਰ ਹਾਲਾਂਕਿ ਜਿਹੜੇ ਜਿਹੜੇ ਅਸੀਂ ਕਹਿ ਸਕਦੇ ਝੁੱਗੀ ਝੋਪੜੀਆਂ ਵਾਲੇ ਇਲਾਕੇ ਨੇ ਉੱਥੇ ਬਹੁਤ ਜ਼ਿਆਦਾ ਪਰੇਸ਼ਾਨੀ ਹੁੰਦੀ ਹੈ, ਲੋਕਾਂ ਦੇ ਘਰਾਂ ਤੱਕ ਪਾਣੀ ਵੜ ਜਾਂਦਾ ਹੈ। ਤਾਂ ਇਹ ਰਾਇਸੈਨਾ ਰੋਡ ਤਸਵੀਰਾਂ ਦਿਖਾ ਰਹੇ ਹਾਂ। ਤਾਂ ਸੰਸਦ ਮਾਰਗ ਤਸਵੀਰਾਂ, ਤਾਂ ਸੰਸਦ ਮਾਰਗ ਦਿੱਲੀ ਦਾ ਇਲਾਕਾ, ਸੰਸਦ ਮਾਰਗ ਦੇ ਵਿੱਚ ਕਿਸ ਤਰੀਕੇ ਦੇ ਨਾਲ ਹਾਲਾਤ ਨੇ, ਇਹ ਸੜਕ ਵੇਖੀ ਜਾ ਸਕਦੀ ਹੈ ਕਿਸ ਤਰੀਕੇ ਦੇ ਨਾਲ ਇੱਕ ਮੋਟਰਸਾਈਕਲ ਸਵਾਰ ਜਦੋਂ ਗੁਜ਼ਰ ਰਿਹਾ ਹੈ, ਕਿੱਥੋਂ ਤੱਕ ਇਸ ਦੇ ਪਾਣੀ ਆਇਆ, ਅੰਦਾਜ਼ਾ ਲਾਇਆ ਜਾ ਸਕਦਾ ਹੈ। ਤਾਂ ਇਹ ਇੰਡੀਆ ਗੇਟ ਦੀਆਂ ਤਸਵੀਰਾਂ ਨੇ। ਇੰਡੀਆ ਗੇਟ ਤੇ ਕਿਹੋ ਜਿਹੇ ਹਾਲਾਤ ਤੇ ਅਕਸਰ ਲੋਕਾਂ ਨੂੰ ਇੱਥੇ ਸੈਰ ਕਰਦੇ ਹੋਏ, ਵਰਜਿਸ਼ ਕਰਦੇ ਹੋਏ ਦੇਖਦੇ ਹਾਂ, ਪਰ ਅੱਜ ਵੀ ਜਿਹੜੇ ਲੋਕ ਨੇ ਉਹ ਕੁਝ ਨਜ਼ਰ ਜ਼ਰੂਰ ਆ ਰਹੇ ਨੇ। ਰੇਨਕੋਟ ਪਾਇਆ ਹੋਇਆ ਹੈ ਔਰ ਇੱਥੇ ਗੱਡੀ ਜਿਹੜੀ ਹੈ ਜ਼ਰੂਰ ਖੜੀ ਹੈ, ਬੱਚੇ ਖੇਡ ਰਹੇ ਨੇ ਔਰ ਇਹ ਸ਼ਾਂਤੀ ਪਥ ਹੈ। ਦਿੱਲੀ ਦੀਆਂ ਤਸਵੀਰਾਂ ਤਾਂ ਵੱਖੋ ਵੱਖ ਸਾਰੇ ਇਲਾਕੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਸ਼ਾਂਤੀ ਪਥ ਦੀਆਂ ਤਸਵੀਰਾਂ ਨੇ। ਤਾਂ ਇੱਥੇ ਕਿਸ ਤਰੀਕੇ ਦੇ ਨਾਲ ਹਾਲਾਤ ਬਣੇ ਹੋਏ ਨੇ, ਇੱਥੋਂ ਵੀ ਲੋਕਾਂ ਦਾ ਨਿਕਲਣਾ ਬੇਹਾਲ ਹੋਇਆ ਹੈ, ਮੁਸ਼ਕਿਲ ਹੋਇਆ ਹੈ। ਸ਼ਾਂਤੀ ਪਥ ਤੇ ਕਾਫੀ ਜ਼ਿਆਦਾ ਪਾਣੀ ਭਰਿਆ। ਤਾਂ ਇਹ ਆਈਟੀਓ ਇਲਾਕਾ ਦਿੱਲੀ ਦਾ, ਇਹ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰੀਕੇ ਦੇ ਨਾਲ ਇੱਥੇ ਜਲਥਲ ਹੋਇਆ ਹੈ। ਬੋਰਡ ਜ਼ਰੂਰ ਲੱਗੇ ਹੋਏ ਨੇ ਪਰ ਪਾਣੀ ਜਿਹੜਾ ਹੈ ਕਿਸ ਤਰੀਕੇ ਨਾਲ ਇਕੱਠਾ ਹੋਇਆ, ਗੰਦਾ ਪਾਣੀ ਅਸੀਂ ਕਹਿ ਸਕਦੇ ਹਾਂ ਔਰ ਇੱਥੋਂ ਲੋਕਾਂ ਨੇ ਨਿਕਲਣਾ ਹੈ, ਜੂਝਣਾ। ਤਾਂ ਸੀਪੀ ਆਊਟਰ ਦਾ ਇਲਾਕਾ ਅਸੀਂ ਕਹਿ ਸਕਦੇ ਹਾਂ। ਹੁਣ ਤੱਕ ਜਿੰਨੀਆਂ ਵੀ ਤਸਵੀਰਾਂ ਦਿਖਾ ਰਹੇ ਹਾਂ ਉਹਨਾਂ ਦੇ ਵਿੱਚੋਂ ਅਜਿਹਾ ਇੱਕ ਇਲਾਕਾ ਜੋ ਕਿ ਪੂਰੀ ਤਰ੍ਹਾਂ ਦੇ ਨਾਲ ਡੁੱਬਿਆ ਹੋਇਆ ਹੈ। ਇੱਥੋਂ ਬਾਈਕ ਸਵਾਰ ਪੈਦਲ ਗੁਜ਼ਰ ਰਿਹਾ ਹੈ, ਯਾਨੀ ਕਿ ਉਸ ਨੂੰ ਜਿਹੜਾ ਉਸ ਤੋਂ ਗੁਜ਼ਰਿਆ ਨਹੀਂ ਜਾ ਰਿਹਾ। ਜੇਕਰ ਉਹ ਡਰਾਈਵ ਕਰਕੇ ਜਾਏਗਾ ਤਾਂ ਇਸ ਤਰੀਕੇ ਦੇ ਹਾਲਾਤ ਨੇ। ਬੱਸ ਜਿਹੜੀ ਹੈ ਉਸਦੇ ਵੀ ਟਾਇਰ ਅੱਧੇ ਡੁੱਬੇ ਹੋਏ ਨੇ, ਵੇਖਿਆ ਜਾ ਸਕਦਾ ਹੈ। ਗੱਡੀ ਜਿਹੜੀ ਨਿਕਲ ਰਹੀ ਹੈ ਬੜੀ ਮੁਸ਼ਕਲ ਦੇ ਨਾਲ। ਤਾਂ ਤਿੰਨ ਮੂਰਤੀ ਮਾਰਗ ਦੀਆਂ ਤਸਵੀਰਾਂ ਹੁਣ ਤੁਹਾਨੂੰ ਦਿਖਾ ਰਹੇ ਹਾਂ। ਇੱਥੋਂ ਵੀ ਲੋਕਾਂ ਦਾ ਨਿਕਲਣਾ ਬੇਹਾਲ ਹੈ। ਰੇਨਕੋਟ ਪਾਇਆ ਹੋਇਆ ਹੈ, ਬੱਸਾਂ ਦੀਆਂ, ਗੱਡੀਆਂ ਦੀਆਂ ਲਾਈਟਾਂ ਜਿਹੜੀਆਂ ਨੇ ਉਹ ਬਲੀਆਂ। ਅਗਲੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਮੰਡਾਵਾਲੀ ਮੰਡਾਵਲੀ ਮੰਡਾਵਲੀ ਇਲਾਕਾ ਹੈ ਇਹ ਦਿੱਲੀ ਦਾ, ਔਰ ਇੱਥੇ ਵੀ ਪੂਰੀ ਤਰ੍ਹਾਂ ਦੇ ਨਾਲ ਜਲ ਥਲ ਹੋਇਆ ਹੈ। ਇਹ ਜ਼ਿਆਦਾ ਤਸਵੀਰਾਂ ਅਸੀਂ ਕਹਿ ਸਕਦੇ ਹਾਂ ਆਪਣੇ ਆਪ ਦੇ ਵਿੱਚ ਬਿਆਨ ਕਰ ਰਹੀਆਂ ਨੇ। ਇੱਥੇ ਬੱਸ ਖੜੀ ਹੈ ਔਰ ਹੋ ਸਕਦਾ ਹੈ ਵਾਹਨ ਰੁਕੇ ਹੋਏ ਹੋਣ, ਖਰਾਬ ਹੋ ਗਏ ਹੋਣ, ਕਿਉਂਕਿ ਪਾਣੀ ਦੇ ਵਿੱਚ ਅਮੂਮਨ ਤੌਰ ਤੇ ਅਸੀਂ ਵੇਖਦੇ ਹਾਂ ਕਿ ਵਾਹਨ ਖਰਾਬ ਹੋ ਜਾਂਦੇ ਨੇ, ਵੜਨਾ ਬਹੁਤ ਮੁਸ਼ਕਿਲ ਹੁੰਦਾ ਹੈ, ਰਿਸਕੀ ਹੁੰਦਾ ਹੈ, ਜੋਖਿਮ ਲੈਣਾ ਪੈਂਦਾ ਹੈ। ਪਰ ਇਸ ਦੇ ਵਿਚਾਲੇ ਇਹ ਵੀ ਤਸਵੀਰਾਂ ਆਪਣੇ ਆਪ ਦੇ ਵਿੱਚ ਬਿਆਨ ਕਰ ਰਹੀਆਂ ਨੇ ਕਿੰਨਾ ਜ਼ਿਆਦਾ ਮੀਂਹ ਪਿਆ ਹੈ। ਇਹ ਬੋਟ ਤੁਸੀਂ ਦੇਖ ਸਕਦੇ ਹੋ, ਸੜਕ ਤੇ ਕਿਸ਼ਤੀ ਚੱਲ ਰਹੀ ਹੈ ਔਰ ਇੱਕ ਜਣਾ ਉਸ ਦੀ ਫੋਟੋਗ੍ਰਾਫੀ ਕਰ ਰਿਹਾ ਹੈ, ਯਾਨੀ ਕਿ ਵੀਡੀਓ ਬਣਾਈ ਜਾ ਰਹੀ ਹੈ। ਇੰਨਾ ਜ਼ਿਆਦਾ ਪਾਣੀ ਹੈ ਕਿ ਕਿਸ਼ਤੀ ਲੈ ਕੇ ਲੋਕ ਇਸ ਦੇ ਵਿੱਚ ਵੜੇ ਨੇ। ਹੋ ਸਕਦਾ ਅੰਦਾਜ਼ਾ ਲੱਗਦਾ ਤਸਵੀਰਾਂ ਨੂੰ ਵੇਖ ਕੇ ਕਿ ਸਮੱਸਿਆ ਦੇ ਨਾਲ ਜਾਣੂ ਕਰਵਾ ਰਹੇ ਨੇ ਕਿ ਕਿਸ ਤਰੀਕੇ ਦੇ ਨਾਲ ਹਾਲਾਤ ਬਣ ਗਏ ਨੇ, ਕਿਉਂਕਿ ਸੁਭਾਵਿਕ ਤੌਰ ਤੇ ਜਿਹੜਾ ਵਾਟਰ ਲੌਗਿੰਗ ਹੈ ਉਹ ਕਿਉਂ ਹੁੰਦਾ ਹੈ ਅੰਦਾਜ਼ਾ ਲਾਇਆ ਜਾ ਸਕਦਾ ਹੈ ਜਦੋਂ ਸਮੱਸਿਆ ਹੋਵੇ ਸੀਵਰੇਜ ਸਿਸਟਮ ਦੀ, ਜਦੋਂ ਕਮਜ਼ੋਰ ਹੋਵੇ ਸੀਵਰੇਜ ਸਿਸਟਮ, ਤਾਂ ਇਸ ਨੂੰ ਲੈ ਕੇ।
दिल्ली में मानसून की बारिश ने दिल्ली का हाल बेहाल कर दिया है। इस वक्त हम लोग दिल्ली के I T O इलाके में हैं और I T O पर क्या हाल है वो आपको तस्वीरें न्यूज़ एटीन इंडिया के कैमरे पर बयां करें। इस वक्त आप देख सकते हैं ऑफिस जाने का वक्त है, लेकिन वाटर लॉगिंग की वजह से लोगों को कितनी परेशानियों का सामना करना पड़ रहा है। स्कूल जाने का भी वक्त है बच्चों का। इसके अलावा जो सेंट्रल दिल्ली में नौकरी के लिए जाते हैं उन, उनको आप देख सकते हैं कितने परेशान हो रहे। टू व्हीलर हो, फोर व्हीलर हो, बसें हो, बसों पर देख सकते हैं बच्चों को। बच्चों के लिए तो ये मौका उमस भरी गर्मी से राहत का है और मनोरंजन का हो सकता है, लेकिन दिल्ली में अलग अलग जगह इसी तरह से वाटर लॉगिंग हुआ है और ट्रैफिक की बड़ी समस्या खड़ी हो गई है। इस वक्त I T O पे यहाँ दो रेड लाइट है, लेकिन दोनों रेड लाइट पे लगातार इसी तरह की स्थिति बनी हुई है। कम से कम तीन सौ से पाँच सौ मीटर तक लंबा जाम लगा हुआ है वाटर लॉगिंग की वजह से। दो से तीन फीट पानी जमा हो गया है दिल्ली में तीन से चार घंटे की बारिश में। और आम तौर पे यहाँ घंटे भर की बारिश में थोड़ा जल जमा होता है, लेकिन आज यहाँ ज्यादा पानी भर गया। दिल्ली के दूसरे इलाके में भी यही हाल है, लोगों को परेशानियों का सामना करना पड़ रहा है। लेकिन उमस भरी गर्मी से राहत जरूर मिली है, लेकिन कितनी बेहाल है दिल्ली वो तस्वीरें आपको यहाँ बयां कर रही है। कितनी दिक्कतें दिक्कतों से लोग अपने काम पर जा पा रहे हैं वो यहाँ आपको तस्वीरों में साफ दिख रहा होगा। बसें हो, फोर व्हीलर हो, बसें हो, टू व्हीलर हो, सबके हालात बेहाल है। कैमरा पर्सन विकास के साथ नीरज कुमार, न्यूज़ एटीन इंडिया,
इस वक्त हमारी मौजूदगी है नेशनल मीडिया सेंटर के सामने, रायसीना रोड है और यहाँ आप देखें जहाँ मैं खड़ी हूँ, मेरे घुटने से थोड़ा नीचे बस पानी रह गया है और ये पानी जो है तीनों रोड से भरकर यहाँ पर इस तरीके का बना हुआ है। आप देख रहे हैं जो लोग फुटपाथ पर भी चल रहे हैं उनके पास, उनके पैरों तक भी पानी पहुंचा हुआ है और मैं सड़क पर हूँ और यहाँ आप देखें कि जो गाड़ियां आ रही हैं उससे अंदाजा लगेगा कि कितना पानी यहाँ पर भरा हुआ है। आप देख रहे हैं कि मैं बिल्कुल सड़क पर चल रही हूँ पर ऐसा लग रहा होगा कि मैं कहीं पानी की किसी जगह पर हूँ और यहाँ आप देखें कि मेरे घुटने से तकरीबन टच होता हुआ पानी है इस पूरी सड़क का, जहाँ लोग जो हैं जो फुटपाथ पर चल रहे हैं वो भी ऐसे चल रहे हैं जहाँ पर पूरा पानी भर गया है। और ये आपको सीधा नेशनल मीडिया सेंटर के सामने की तस्वीरें दिखा रही हूँ, जहां एन एस यू आई का दफ्तर है, सामने जंतर मंतर रोड है, वहां पर घुटने तक ये पानी भर गया है। और ये स्थिति जो है केवल कुछ घंटों की बारिश के बाद देखने को मिल रही है। सुबह से दिल्ली में बारिश हो रही है और उसके बाद ये हालात आप देख रहे हैं कि जो गाड़ियां आ रही हैं वो किस तरीके से पानी का जो फ्लो है, क्योंकि टायर ऐसे टाइम पे गाड़ियां भी खराब हो जाती हैं। और ये तस्वीरें आपको दिखा रहे हैं रायसीना रोड की, जहां पर घुटनों तक पानी फिलहाल भरा हुआ नजर आ रहा है। जो लोग काम धंधे में जा रहे हैं वो किस तरीके से भीग भाग कर जा रहे हैं। भैया काम के लिए जा रहे हैं?
हाँ जी।
काम के लिए जा रहे हैं?
हाँ जी।
अच्छा, तो कहाँ कहाँ से आ रहे हैं?
मैं उत्तम नगर से।
और ऐसा ही हाल दिख रहा है कहीं और भी या सबसे बुरा ये पूरा पानी भरा हुआ है?
जी, हमारे वहाँ भी यही पानी भरा हुआ हर जगह। जी।
तो यहाँ पर आप देखें कि जो फुटपाथ से भी आ रहे हैं, ये भी देखें आप कहाँ तक इनके पाँव में पानी बना हुआ है। और अब मैं फुटपाथ पर आ गई हूँ, तो ये पूरा इलाका जहां हम आपको बता रहे हैं, कुछ बाइकें देखें, बाइक वहां पर खराब हो गई जिसको खींचने की कोशिश की जा रही है। और यही बारिश की तस्वीर है दिल्ली में, कुछ घंटे की बारिश और उसके बाद ये हालात बनने लग गए हैं। कैमरा पर्सन जयपाल रावत के साथ प्रियंका कांडपाल, न्यूज़ एटीन इंडिया, दिल्ली। इस वक्त हमारी मौजूदगी है दिल्ली के मिंटो रोड पर। पहले मैं आपको तस्वीरें दिखा रही हूँ कि किस तरीके से कनॉट प्लेस से सारा पानी बहकर जो है वो उस ढलान की तरफ जा रहा है। और अब आप तस्वीरें देखिए मिंटो रोड ब्रिज की। जी हाँ, जलमग्न हो चुका है मिंटो रोड का ब्रिज। बैरिकेड का केवल अगर आप बहुत ध्यान से देखेंगे तो एक ऊपर की जो लाइन है पीले रंग की, पीले ऊपर का जो पिलर होता है वो देखने को मिल रहा है, पोल जो होता है वो देखने को मिल रहा है। इसके अलावा सब कुछ डूब गया है। पीछे जो आपको डार्क ऑरेंज कलर में दिख रहा है वो एक छोटा ट्रक है, ये दूध का कंटेनर है जो इसमें डूब चुका है और जो पानी ही पानी आपको नजर आ रहा है, बताया जा रहा है कि इसके अंदर एक गाड़ी भी डूब चुकी है। ये तस्वीरें हम आपको मिंटो रोड की दिखा रहे हैं। मिंटो रोड का ये ब्रिज है जहां पर आप देख रहे हैं कि पानी लगातार भरा हुआ है। इस तरीके की तस्वीरें मिंटो रोड में होना आम है, लेकिन कुछ घंटों की बारिश के बाद दिल्ली में मिंटो रोड की ये तस्वीरें आपको दिखा रहे हैं जो कि पूरा भर गया है। पूरा यातायात जो है उसको स्टॉप कर दिया गया है। यहाँ से अब कोई ट्रैफिक फ्लो नहीं हो रहा है। एक साइकिल, एक कार, एक छोटा कंटेनर, एक जो छोटा ट्रक है वो इसके अंदर फिलहाल डूबे हुए नजर आ रहे हैं। दिल्ली में चंद घंटे की बारिश और जलमग्न हो चुकी है पूरी दिल्ली। तस्वीरें आपको लुटियन दिल्ली की दिखा रहे हैं, डॉक्टर राजेंद्र प्रसाद रोड, और यहाँ जहां तक आपकी नजर जा रही है ये पूरी सड़क दरिया में तब्दील हो चुकी है।
जहां तक आपको नजर आ रहा है ये सड़क नहीं है बल्कि पूरा पानी यहाँ इस सड़क पे बना भरा हुआ है। आप देखें जो गाड़ियां आ रही हैं वो किस मुशक्कत से, मुश्किल से यहाँ से आ पा रही है, क्योंकि पूरे रास्ते में पानी भरा हुआ है। पीछे तक जहां तक आपको जो लाइट जलाए हुए वाहन नजर आ रहे हैं, वहां से अगर आप देखना शुरू करेंगे तो यहां तक जहां तक ये पूरी रोड खत्म हो रही है, जहां से संसद साफ दिखता है, वहां तक ये पूरी सड़क दरिया में तब्दील हो चुकी है। पूरा पानी भर चुका है। ये पूरा इलाका जो है, देखिए आप साइड में अगर देखेंगे तो फुटपाथ की जो पूरी जगह होती है उसकी लाइन से भी ऊपर पानी गया हुआ है, यानी कि पानी की हाइट यहाँ पर इस कदर बनी हुई है कि ये पूरी रोड जो आपको नजर आ रही है, ऐसा लगता है कि किसी तालाब में, किसी दरिया के पास हम खड़े हैं। और ये दिल्ली में केवल चंद घंटों की बारिश के बाद हुआ है। कैमरा पर्सन जयपाल रावत के साथ प्रियंका कांडपाल, न्यूज़ अठारह इंडिया, दिल्ली।
ਤਾਂ ਕੁੱਲ ਮਿਲਾ ਕੇ ਸਾਡੇ ਸਹਿਯੋਗੀਆਂ ਦੇ ਵੱਲੋਂ ਇਹ ਰਿਪੋਰਟ ਕੀਤੀ ਹੈ ਕਿ ਕਿਸ ਤਰੀਕੇ ਦੇ ਨਾਲ ਹਾਲਾਤ ਨੇ ਔਰ ਵੱਖੋ-ਵੱਖ ਥਾਈਂ ਇਲਾਕੇ ਕਿਸ ਤਰੀਕੇ ਦੇ ਨਾਲ ਪਾਣੀ ਦੇ ਨਾਲ ਪੂਰੇ ਭਰੇ ਹੋਏ ਨੇ ਔਰ ਮੀਂਹ ਪਿਆ ਹੈ। ਮੀਂਹ ਜਿਹੜਾ ਹੈ, ਸੋ ਦੱਸ ਦਈਏ ਕਿ ਪੰਜਾਬ ਸਮੇਤ ਉੱਤਰ ਭਾਰਤ ਦੇ ਵਿੱਚ ਪਿਆ, ਦਿੱਲੀ ਦੇ ਵਿੱਚ ਵੀ ਬਰਸਾਤ ਹੋਈ। ਹਾਲਾਂਕਿ ਬਰਸਾਤ ਕਹਿ ਸਕਦੇ ਆ ਓਨੀ ਨਹੀਂ ਹੋਈ ਜਿੰਨਾ ਇਹ ਪਾਣੀ ਭਰਿਆ ਹੋਇਆ ਨਜ਼ਰ ਆ ਰਿਹਾ ਹੈ। ਬਿਲਕੁਲ ਵਾਟਰ ਲੋਗਿੰਗ ਹੋ ਗਈ ਹੈ, ਪਾਣੀ ਦੀ ਨਿਕਾਸੀ ਅਸੀਂ ਕਹਿ ਸਕਦੇ ਹਾਂ ਪ੍ਰੋਪਰ ਤਰੀਕੇ ਦੇ ਨਾਲ, ਸਹੀ ਤਰੀਕੇ ਦੇ ਨਾਲ ਨਹੀਂ ਹੋ ਰਹੀ, ਜਿਸ ਦੀ ਵਜ੍ਹਾ ਦੇ ਨਾਲ ਇਹ ਹਾਲਾਤ ਬਣੇ ਨੇ। ਕਹਿ ਸਕਦੇ ਹਾਂ ਇਸ ਦੀ ਵਜ੍ਹਾ ਦੇ ਨਾਲ ਏਅਰਪੋਰਟ ਤੇ ਹਾਦਸਾ ਵੀ ਵਾਪਰਿਆ ਹੈ। ਟਰਮੀਨਲ ਇੱਕ ਜਿਹੜਾ ਹੈ ਡਿੱਗਿਆ ਔਰ ਉਸ ਦੇ ਵਿੱਚ ਇੱਕ ਸ਼ਖਸ ਦੀ ਮੌਤ ਵੀ ਹੋ ਗਈ ਹੈ, ਪੰਜ ਜਣੇ ਜ਼ਖਮੀ ਵੀ ਹੋਏ ਨੇ। ਤਾਂ ਇਹ ਝੀਲ ਨਹੀਂ ਹੈ, ਇਹ ਦਿੱਲੀ ਹੈ। ਅਸੀਂ ਲਗਾਤਾਰ ਇਹ ਤਸਵੀਰਾਂ ਦੇ ਨਾਲ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰੀਕੇ ਦੇ ਨਾਲ ਲੋਕ ਜੂਝ ਰਹੇ ਨੇ ਪਾਣੀ ਦੀ ਨਿਕਾਸੀ ਨਾ ਹੋਣ ਕਰਕੇ। ਜਦੋਂ ਸੜਕ ਤੇ ਪਾਣੀ ਖੜਾ ਹੋ ਜਾਵੇ, ਹਰ ਕੋਈ ਅੰਦਾਜ਼ਾ ਲਾਇਆ ਜਾ ਸਕਦਾ, ਕਿਉਂਕਿ ਪਿਛਲੇ ਮੌਨਸੂਨ ਦਾ ਜੇਕਰ ਅਸੀਂ ਜ਼ਿਕਰ ਕਰੀਏ ਤਾਂ ਬਹੁਤ ਜ਼ਿਆਦਾ ਲੋਕਾਂ ਨੂੰ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਿਆ ਸੀ। ਘਰਾਂ ਦੇ ਵਿੱਚ ਪਾਣੀ ਵੜ ਗਿਆ ਸੀ ਔਰ ਬੇਹੱਦ ਜ਼ਿਆਦਾ ਮੁਸ਼ਕਿਲ ਆਈ ਸੀ। ਤਾਂ ਸ਼ਾਂਤੀ ਪਥ ਹੈ, ਆਈਟੀਓ ਧੌਲਾ ਕੁਆਂ, ਸਿਟੀ ਆਊਟਰ, ਮੋਤੀ ਮਾਰਗ, ਮੰਡਾਵਲੀ, ਸੰਸਦ ਮਾਰਗ, ਕਸ਼ਮੀਰੀ ਗੇਟ। ਤਾਂ ਇਹ ਤਸਵੀਰਾਂ, ਅੱਠ ਤਸਵੀਰਾਂ ਆਪਣੇ ਆਪ ਦੇ ਵਿੱਚ ਬਿਆਨ ਕਰ ਰਹੀਆਂ ਨੇ ਕਿ ਕੀ ਕੁਝ ਹਾਲਾਤ ਬਣੇ ਹੋਏ ਨੇ। ਪਾਣੀ ਪਾਣੀ ਹੋਈ ਹੈ ਰਾਜਧਾਨੀ ਦਿੱਲੀ, ਤਾਂ ਲੋਕਾਂ ਨੂੰ ਜੂਝਣਾ ਪੈ ਰਿਹਾ ਹੈ। ਔਰ ਅੱਜ ਸ਼ੁੱਕਰਵਾਰ ਹੈ, ਕੱਲ ਸ਼ਨੀਵਾਰ ਹੈ, ਤਾਂ ਦੋ ਦਿਨ ਤਾਂ ਲੋਕਾਂ ਨੇ ਕੰਮ ਤੇ ਜਾਣਾ ਹੀ ਹੈ। ਐਤਵਾਰ ਦੇ ਦਿਨ ਬੇਸ਼ੱਕ ਛੁੱਟੀ ਹੈ, ਥੋੜੀ ਰਾਹਤ ਜ਼ਰੂਰ ਹੋਏਗੀ, ਪਰ ਅਜਿਹੇ ਹਾਲਾਤਾਂ ਦੇ ਵਿੱਚ ਕਿਵੇਂ ਵੀ ਪਹੁੰਚਿਆ ਜਾਵੇ, ਆਪਣੇ ਆਫਿਸਿਸ ਦੇ ਵਿੱਚ ਜ਼ਰੂਰ ਲੋਕਾਂ ਨੇ ਪਹੁੰਚਣਾ ਹੈ। ਉਂਝ ਵੀ ਰੋਜ਼ਮਰਾ ਦੇ ਕੰਮ ਹੁੰਦੇ ਨੇ, ਤਾਂ ਇਸ ਕਰਕੇ ਸੜਕ ਤੇ ਤਾਂ ਨਿਕਲਣਾ ਹੀ ਪੈਂਦਾ। ਪਰ ਇਸ ਮੀਂਹ ਤੋਂ ਬਾਅਦ ਇਹ ਪਾਣੀ ਜਿਹੜਾ ਹੈ ਬਲੌਕ ਹੋਇਆ ਹੈ, ਜਮ੍ਹਾਂ ਹੋਇਆ ਹੈ ਸੜਕਾਂ ਤੇ, ਤਾਂ ਇਸ ਦੇ ਵਿੱਚ ਕਿਵੇਂ ਮੁਸ਼ਕਿਲਾਂ ਦੇ ਵਿੱਚ ਲੋਕਾਂ ਦਾ ਨਿਕਲਣਾ ਹੋ ਰਿਹਾ ਹੈ, ਇਹ ਵੀ ਤੁਹਾਨੂੰ ਦਿਖਾ ਰਹੇ ਹਾਂ। ਤਾਂ ਥੋੜੇ ਜਿਹੇ ਮੀਂਹ ਨੇ ਅਸੀਂ ਕਹਿ ਸਕਦੇ ਹਾਂ ਕਿ ਇਹ ਪ੍ਰਬੰਧਾਂ ਦੀ ਪੋਲ ਖੋਲ ਕੇ ਰੱਖ ਦਿੱਤੀ ਹੈ ਔਰ ਪਾਣੀ ਪਾਣੀ ਇਸ ਵੇਲੇ ਰਾਜਧਾਨੀ ਸਾਨੂੰ ਨਜ਼ਰ ਆ ਰਹੀ ਹੈ। ਇਹ ਅੱਠ ਤਸਵੀਰਾਂ ਸ਼ਾਂਤੀ ਪਥ, ਆਈਟੀਓ, ਧੌਲਾ ਕੁਆਂ, ਸਿਟੀ ਆਊਟਰ, ਮੋਤੀ ਮਾਰਗ, ਮੰਡਾਵਲੀ, ਸੰਸਦ ਮਾਰਗ, ਕਸ਼ਮੀਰੀ ਗੇਟ। ਅੰਦਾਜ਼ਾ ਲਾਇਆ ਜਾ ਸਕਦਾ ਦੇਖ ਕੇ ਕਿਹੋ ਜਿਹੇ ਹਾਲਾਤ ਨੇ ਔਰ ਲੋਕ ਕਿਵੇਂ ਇੱਥੋਂ ਗੁਜ਼ਰ ਰਹੇ।
ਤਾਂ ਇੱਕ ਤਸਵੀਰ ਤੁਹਾਨੂੰ ਹੋਰ ਦਿਖਾ ਰਹੇ ਹਾਂ ਇਸ ਸਕਰੀਨ ਤੇ ਕਿ ਕਿਸ ਤਰੀਕੇ ਦੇ ਨਾਲ ਇੱਥੋਂ ਨਿਕਲਣਾ ਹੋ ਰਿਹਾ ਲੋਕਾਂ ਦਾ, ਔਰ ਇਹ ਲੱਗ ਰਿਹਾ ਹੈ ਅੰਡਰ ਬ੍ਰਿਜ। ਅੰਡਰ ਬ੍ਰਿਜ ਤੇ ਕਿਵੇਂ ਬੱਸ ਫਸੀ ਹੋਈ ਹੈ, ਉਸ ਨੂੰ ਕੱਢਣ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ। ਔਰ ਇੱਥੇ ਵੇਖਿਆ ਜਾ ਸਕਦਾ ਹੈ ਕਿ ਕਿਵੇਂ ਲੋਕ ਜੂਝ ਰਹੇ ਨੇ, ਕਿਉਂਕਿ ਪਾਣੀ ਇੰਨਾ ਜ਼ਿਆਦਾ ਹੈ। ਇੱਕ ਸ਼ਖਸ ਇਸ ਪਾਣੀ ਦੇ ਵਿੱਚ ਵੜਿਆ ਹੋਇਆ, ਅੰਦਾਜ਼ਾ ਲਾਇਆ ਜਾ ਸਕਦਾ ਜਦੋਂ ਪਾਣੀ ਦੇ ਵਿੱਚ ਖੜਾ ਹੈ ਤਾਂ ਫਿਰ ਉਹ ਉਸਦੇ ਅਸੀਂ ਕਹਿ ਸਕਦੇ ਹਾਂ ਪੂਰਾ ਲੱਕ ਤੋਂ ਉੱਤੇ ਪਾਣੀ ਹੈ, ਤਾਂ ਇੰਨਾ ਪਾਣੀ ਇੱਥੇ ਨਜ਼ਰ ਆ ਰਿਹਾ ਹੈ। ਇਹ ਅੰਡਰ ਬ੍ਰਿਜ ਦੀ ਤਸਵੀਰ ਹੈ, ਇੱਥੋਂ ਬੱਸ ਗੁਜ਼ਰਨ ਦੀ ਕੋਸ਼ਿਸ਼ ਕਰ ਰਹੀ ਹੋਏਗੀ, ਪਰ ਬੱਸ ਇੱਥੇ ਖਰਾਬ ਹੋ ਗਈ। ਬਹੁਤ ਜ਼ਿਆਦਾ ਚਾਂਸਸ ਹੁੰਦੇ ਨੇ, ਬੇਸ਼ੱਕ ਕੋਈ ਵੀ ਵਾਹਨ ਹੋਵੇ, ਵੱਡਾ ਹੋਵੇ, ਛੋਟਾ ਹੋਵੇ, ਤਾਂ ਉਹਨਾਂ ਦੇ ਖਰਾਬ ਹੋਣ ਦੇ ਚਾਂਸ ਹੁੰਦੇ ਨੇ। ਪਾਣੀ ਦੇ ਵਿੱਚ ਇੰਜਨ ਜਿਹੜਾ ਹੈ ਖਰਾਬ ਹੋ ਜਾਂਦਾ ਹੈ। ਤਾਂ ਇਹ ਤਸਵੀਰਾਂ ਨੇ ਕਿਵੇਂ ਲੋਕਾਂ ਦੇ ਵੱਲੋਂ ਇੱਥੇ ਜੂਝਿਆ ਜਾ ਰਿਹਾ ਹੈ ਔਰ ਤੈਰ ਕੇ ਜਿਹੜਾ ਇੱਕ ਕਿਸਮ ਦੇ ਨਾਲ ਔਰ ਦੂਸਰੇ ਪਾਸੇ ਵੱਖੋ ਵੱਖ ਪੈਂਤੜੇ ਅਪਣਾ ਕੇ ਕੋਸ਼ਿਸ਼ ਹੋ ਰਹੀ ਹੈ ਕਿ ਇੱਥੇ ਸੁਧਾਰ ਕੀਤਾ ਜਾਏ, ਕਹਿ ਲਈਏ ਕਿ ਇਸ ਬੱਸ ਨੂੰ ਇੱਥੋਂ ਕੱਢਿਆ ਜਾਵੇ, ਕਿਉਂਕਿ ਬੱਸ ਫਸੀ ਹੋਈ ਹੈ ਔਰ ਕੀ ਇਸ ਦੇ ਵਿੱਚ ਸਵਾਰੀਆਂ ਵੀ ਹੋਣਗੀਆਂ, ਇਹ ਵੀ ਸਵਾਲ ਹੈ। ਜੇਕਰ ਬੱਸ ਡਰਾਈਵਰ ਇੱਥੋਂ ਗੁਜ਼ਰ ਰਿਹਾ ਸੀ, ਜੇਕਰ ਉਸ ਨੂੰ ਅੰਦਾਜ਼ਾ ਸੀ ਕਿ ਇੰਨਾ ਜ਼ਿਆਦਾ ਪਾਣੀ ਹੈ, ਤਾਂ ਫਿਰ ਉਸਨੇ ਸੁਭਾਵਿਕ ਤੌਰ ਤੇ ਜੋਖਿਮ ਲਿਆ, ਰਿਸਕ ਲਿਆ, ਪਰ ਇੱਥੋਂ ਨਹੀਂ ਨਿਕਲ ਸਕਿਆ ਔਰ ਬੱਸ ਜਿਹੜੀ ਹੈ ਇੱਥੋਂ ਹੁਣ ਖਰਾਬ ਹੋਈ ਹੈ, ਤਾਂ ਇਸ ਨੂੰ ਰੱਸੀ ਦੇ ਨਾਲ ਬੰਨਿਆ ਹੋਇਆ ਹੈ ਔਰ ਇਹ ਅੰਦਾਜ਼ਾ ਲੱਗ ਰਿਹਾ ਸ਼ਾਇਦ ਇਸ ਨੂੰ ਕਿਸੇ ਤਰੀਕੇ ਦੇ ਨਾਲ ਇੱਥੋਂ ਹਟਾਉਣ ਦੀ ਕੋਸ਼ਿਸ਼ ਹੋ ਰਹੀ ਹੈ। ਤਾਂ ਪੂਰੀ ਤਰ੍ਹਾਂ ਦੇ ਨਾਲ ਇਹ ਸੜਕਾਂ ਤਲਾਅ ਬਣੀਆਂ ਹੋਈਆਂ ਨੇ, ਵਾਹਨ ਡੁੱਬਦੇ ਹੋਏ ਨਜ਼ਰ ਆ ਰਹੇ ਨੇ, ਪਰ ਅਜੇ ਤਾਂ ਬਰਸਾਤ ਸ਼ੁਰੂ ਹੋਈ ਹੈ, ਅਜੇ ਤਾਂ ਬਰਸਾਤ ਸ਼ੁਰੂ ਹੋਈ ਹੈ, ਸ਼ੁਰੂਆਤ ਹੈ ਅਜੇ। ਤਾਂ ਇਸੇ ਦੇ ਵਿਚਾਲੇ ਸਵਾਲ ਇਹੀ ਹੈ ਕਿ ਜੇਕਰ ਅੱਗੇ ਅੱਗੇ ਹੋਰ ਮੀਂਹ ਪੈਂਦਾ ਹੈ ਤਾਂ ਕਿਸ ਤਰੀਕੇ ਦੇ ਹਾਲਾਤ ਹੋਰ ਇੱਥੋਂ ਬਦ ਤੇ ਬੱਤਰ ਹੋ ਸਕਦੇ। ਬੇਸ਼ੱਕ ਅੱਤ ਦੀ ਗਰਮੀ ਦਾ ਲੋਕਾਂ ਨੇ ਸਾਹਮਣਾ ਕੀਤਾ, ਇਸ ਪੂਰੇ ਡੇਢ ਦੋ ਮਹੀਨੇ ਤੋਂ ਲੋਕ ਪਰੇਸ਼ਾਨ ਨੇ, ਬਹੁਤ ਜ਼ਿਆਦਾ ਗਰਮੀ ਪੈ ਰਹੀ ਹੈ, ਪਰ ਇਸ ਦੇ ਵਿਚਾਲੇ ਹੁਣੇ ਮੌਨਸੂਨ ਤੋਂ ਬਾਅਦ ਪਈ ਬਰਸਾਤ ਨੇ ਵੀ ਆਫਤ ਲਿਆ ਦਿੱਤੀ ਹੈ। ਇਸ ਦੇ ਵਿਚਾਲੇ ਇੱਕ ਵੱਡੀ ਖਬਰ ਹੈ, ਭਾਰੀ ਮੀਂਹ ਦੇ ਕਾਰਨ ਦਿੱਲੀ ਏਅਰਪੋਰਟ ਤੇ ਵੱਡਾ ਹਾਦਸਾ ਵਾਪਰਿਆ। ਤਾਂ ਆਈਜੀਆਈ ਏਅਰਪੋਰਟ ਦੇ ਟਰਮੀਨਲ ਇੱਕ ਦੀ ਦੱਸ ਦੱਸੇ ਕਿ ਛੱਤ ਡਿੱਗੀ ਹੈ ਔਰ ਬਾਹਰ ਖੜੀਆਂ ਗੱਡੀਆਂ ਤੇ ਵੱਡੇ ਪਿੱਲਰ ਡਿੱਗੇ ਨੇ। ਤਾਂ ਹਾਦਸੇ ਵਿੱਚ ਇੱਕ ਸ਼ਖਸ ਦੀ ਮੌਤ ਹੋ ਗਈ ਹੈ, ਪੰਜ ਲੋਕ ਇਸ ਦੇ ਵਿੱਚ ਜ਼ਖਮੀ ਹੋਏ ਨੇ। ਤਾਂ ਫਾਇਰ ਬ੍ਰਿਗੇਡ ਦੀਆਂ ਤਿੰਨ ਗੱਡੀਆਂ ਦੇ ਵੱਲੋਂ ਰੈਸਕਿਊ ਆਪਰੇਸ਼ਨ ਕੀਤਾ ਗਿਆ ਔਰ ਟਰਮੀਨਲ ਇੱਕ ਤੋਂ ਅਸਥਾਈ ਤੌਰ ਤੇ ਉਡਾਨਾਂ ਰੋਕਿਆ ਗਈਆਂ ਨੇ ਔਰ ਰੈਸਕਿਊ ਆਪਰੇਸ਼ਨ ਅਜੇ ਵੀ ਜਾਰੀ ਹੈ। ਐਵੀਏਸ਼ਨ ਮੰਤਰੀ ਰਾਮ ਮੋਹਨ ਨਾਇਡੂ ਦਿੱਲੀ ਏਅਰਪੋਰਟ ਪਹੁੰਚੇ ਨੇ। ਕੇਂਦਰੀ ਮੰਤਰੀ ਨਾਇਡੂ ਨੇ ਹਾਦਸੇ ਵਾਲੀ ਥਾਂ ਦਾ ਜਾਇਜ਼ਾ ਲਿਆ ਹੈ। ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਵੇਂ ਇਹ ਗੱਡੀਆਂ ਨੁਕਸਾਨੀਆਂ ਗਈਆਂ ਨੇ। ਟਰਮੀਨਲ ਇੱਕ ਦੀ ਛੱਤ ਡਿੱਗੀ ਹੈ, ਇੱਥੇ ਐਨਡੀਆਰਐਫ ਪਹੁੰਚੀ ਹੋਈ ਹੈ, ਟੀਮਾਂ ਪਹੁੰਚੀਆਂ ਹੋਈਆਂ ਨੇ। ਅੰਦਾਜ਼ਾ ਲਾਇਆ ਜਾ ਸਕਦਾ ਹੈ ਜਦੋਂ airport, I G I airport, Indira Gandhi airport ਤੇ ਇਸ ਤਰੀਕੇ ਦੇ ਨਾਲ ਹਾਦਸਾ ਵਾਪਰ ਜਾਵੇ ਤਾਂ ਇੱਥੋਂ ਉਡਾਨਾਂ ਜਿਹੜੀਆਂ ਨੇ ਕੁਝ ਫਿਲਹਾਲ ਰੱਦ ਕੀਤੀਆਂ ਗਈਆਂ ਨੇ, ਰੋਕੀਆਂ ਗਈਆਂ ਨੇ। ਤਾਂ ਸੁਭਾਵਿਕ ਤੌਰ ਤੇ ਆਮ ਲੋਕਾਂ ਦਾ ਆਣਾ ਜਾਣਾ ਉੱਥੇ ਔਖਾ ਹੋਏਗਾ, ਕਿਉਂਕਿ ਜਿਸ ਕਿਸਮ ਦੇ ਨਾਲ ਇਹ ਹਾਦਸਾ ਵਾਪਰਿਆ। ਇਸ ਸਭ ਦੇ ਵਿਚਾਲੇ ਬੇਹੱਦ ਅਹਿਮ ਹੈ ਕਿ ਇੱਕ ਸ਼ਖਸ ਦੀ ਮੌਤ ਹੋ ਗਈ ਹੈ।
ਤਾਂ ਐਵੀਏਸ਼ਨ ਮਿਨਿਸਟਰ ਪਹੁੰਚੇ ਨੇ ਜਦੋਂ, ਉਸ ਸਮੇਂ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਐਵੀਏਸ਼ਨ ਮਿਨਿਸਟਰ ਪਹੁੰਚੇ, ਦੱਸਦੇ ਕਿ ਰਾਮ ਮੋਹਨ ਨਾਇਡੂ ਦਿੱਲੀ ਏਅਰਪੋਰਟ ਤੇ ਪਹੁੰਚੇ ਔਰ ਦੱਸਦੇ ਕਿ ਕੇਂਦਰੀ ਮੰਤਰੀ ਨਾਇਡੂ ਨੇ ਵੀ ਹਾਦਸੇ ਵਾਲੀ ਥਾਂ ਦਾ ਇਹ ਜਾਇਜ਼ਾ ਲਿਆ ਹੈ ਔਰ ਸੁਭਾਵਿਕ ਤੌਰ ਤੇ ਫਟਾਫਟ ਹਾਲਾਤਾਂ ਨੂੰ ਬਿਹਤਰ ਬਣਾਉਣ ਦੀ ਇੱਥੇ ਕੋਸ਼ਿਸ਼ ਹੋਏਗੀ, ਕਿਉਂਕਿ ਇੱਕਦਮ ਤੋਂ ਹਾਦਸਾ ਵਾਪਰਿਆ। ਬਹੁਤ ਬਰਸਾਤ ਹੁੰਦੀ ਹੈ, ਅਸੀਂ ਵੇਖਦੇ ਹਾਂ ਜਿਹੜੀਆਂ ਕਮਜ਼ੋਰ ਛੱਤਾਂ ਹੁੰਦੀਆਂ ਨੇ ਘਰਾਂ ਦੀਆਂ, ਬਹੁਤ ਵਾਰ ਘਰਾਂ ਦਾ ਨੁਕਸਾਨ ਹੋ ਜਾਂਦਾ ਹੈ। ਈਵਨ ਜੇਕਰ ਪਰਿਵਾਰਕ ਮੈਂਬਰ ਹੋਣ ਵਿੱਚ ਉਹ ਵੀ ਉਹਨਾਂ ਦੀ ਵੀ ਜਾਨ ਚਲੀ ਜਾਂਦੀ ਹੈ। ਪਰ ਇਸ ਦੇ ਵਿਚਾਲੇ ਇੱਕ ਹੋਰ ਖਬਰ ਅਪਡੇਟ ਤੁਹਾਨੂੰ ਦੇ ਦਈਏ ਕਿ ਜੋ ਸ਼ਖਸ ਜਿਸ ਸ਼ਖਸ ਦੀ ਜਾਨ ਇਸ ਹਾਦਸੇ ਵਿੱਚ ਗਈ ਹੈ, ਤਾਂ ਵੀਹ ਲੱਖ ਰੁਪਏ ਦਾ ਐਲਾਨ ਕੀਤਾ ਗਿਆ ਹੈ। ਤਾਂ ਜ਼ਖਮੀਆਂ ਨੂੰ ਤਿੰਨ ਤਿੰਨ ਲੱਖ ਰੁਪਏ ਦਿੱਤੇ ਜਾਣਗੇ, ਯਾਨੀ ਕਿ ਆਰਥਿਕ ਮਦਦ ਦਾ ਐਲਾਨ ਕਰ ਦਿੱਤਾ ਗਿਆ ਹੈ। ਅਚਨਚੇਤ ਹਾਦਸਾ ਵਾਪਰਿਆ ਔਰ ਜਿਹੜਾ ਸ਼ਖਸ ਜਿਸ ਦੀ ਜਾਨ ਚਲੀ ਗਈ ਹੈ, ਵੀਹ ਲੱਖ ਰੁਪਏ ਉਸ ਨੂੰ ਦਿੱਤੇ ਜਾਣਗੇ, ਜ਼ਖਮੀਆਂ ਨੂੰ ਤਿੰਨ ਤਿੰਨ ਲੱਖ ਰੁਪਏ ਦਿੱਤੇ ਜਾਣਗੇ। ਤਾਂ ਦੋ ਵਜੇ ਤੱਕ ਜਿਹੜੀਆਂ ਉਡਾਨਾਂ ਨੇ ਉਹਨਾਂ ਨੂੰ ਅਜੇ ਫਿਲਹਾਲ ਪੋਸਟਪੋਨ ਕਹਿ ਸਕਦੇ ਹਾਂ ਕਰ ਦਿੱਤਾ ਗਿਆ ਹੈ ਔਰ ਜਿਹੜੇ ਯਾਤਰੀ ਨੇ ਉਹਨਾਂ ਨੂੰ ਰਿਫੰਡ ਦਿੱਤਾ ਜਾਏਗਾ ਤਾਂ ਕਿ ਉਹਨਾਂ ਦਾ ਫਾਈਨੈਂਸ਼ੀਅਲੀ ਨੁਕਸਾਨ ਵੀ ਨਾ ਹੋਵੇ, ਕਿਉਂਕਿ ਦੋ ਵਜੇ ਤੱਕ ਉਡਾਨਾਂ ਰੱਦ ਕਰ ਦਿੱਤੀਆਂ ਗਈਆਂ ਨੇ। ਤਾਂ ਦੱਸ ਦਈਏ ਕਿ ਕੱਲ ਤੋਂ ਜਿਹੜੀਆਂ ਸੇਵਾਵਾਂ ਨੇ ਉਹ ਬਹਾਲ ਹੋਣਗੀਆਂ, ਕੱਲ ਤੋਂ ਹੀ ਸੇਵਾਵਾਂ ਬਹਾਲ ਕੀਤੀਆਂ ਜਾ ਸਕਦੀਆਂ ਨੇ। ਜੋ ਸਥਿਤੀ ਹੈ ਉਹ ਵੀ ਬਿਆਨ ਕਰ ਰਹੀ ਹੈ ਆਪਣੇ ਆਪ ਦੇ ਵਿੱਚ। ਤਾਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਇਹ ਤਿੰਨ ਤਸਵੀਰਾਂ ਨੇ। ਇੱਕ ਪਾਸੇ ਤਸਵੀਰ ਹੈ ਜਦੋਂ ਕੇਂਦਰੀ ਮੰਤਰੀ ਐਵੀਏਸ਼ਨ ਮੰਤਰੀ ਰਾਮ ਮੋਹਨ ਨਾਇਡੂ ਦਿੱਲੀ ਏਅਰਪੋਰਟ ਤੇ ਪਹੁੰਚੇ ਨੇ। ਦੂਜੀ ਤਸਵੀਰ ਹੈ ਕਿਸ ਤਰੀਕੇ ਦੇ ਨਾਲ ਇਹ ਛੱਤ ਡਿੱਗੀ ਹੈ ਔਰ ਤੀਜੀ ਤਸਵੀਰ ਦੇ ਵਿੱਚ ਵੀ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਇਸ ਵੇਲੇ ਫੋਰਸਿਸ ਜਿਹੜੀਆਂ ਨੇ ਉਹ ਇੱਥੇ ਪਹੁੰਚੀਆਂ ਹੋਈਆਂ ਨੇ। ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਫਟਾਫਟ ਜਿਹੜੀ ਸਥਿਤੀ ਹੈ ਉਸ ਨੂੰ ਕੰਟਰੋਲ ਕੀਤਾ ਜਾਵੇ। ਸੁਭਾਵਿਕ ਤੌਰ ਤੇ ਕਿਉਂਕਿ ਉਡਾਨਾਂ ਪ੍ਰਭਾਵਿਤ ਹੋਈਆਂ ਨੇ, ਉਡਾਨਾਂ ਦੀ ਗੱਲ ਕੀਤੀ ਜਾਵੇ ਤਾਂ ਦੋ ਵਜੇ ਤੱਕ ਉਡਾਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ ਔਰ ਕਈ ਫਲਾਈਟਸ ਦੱਸੀਆਂ ਜਾ ਰਹੀਆਂ ਨੇ ਜਿਹੜੀਆਂ ਕਿ ਕੈਂਸਲ ਹੋ ਗਈਆਂ ਨੇ। ਤਾਂ ਇਹ ਪਾਰਕਿੰਗ ਦੀ ਛੱਤ ਸੀ ਜਿਹੜੀ ਡਿੱਗੀ ਹੈ, ਪਾਰਕਿੰਗ ਦੇ ਵਿੱਚ ਗੱਡੀਆਂ ਖੜੀਆਂ ਸਨ ਔਰ ਇੱਕ ਜਿਹੜੀ ਮੌਤ ਹੋਈ ਹੈ ਉਹ ਹਾਦਸੇ ਦਾ ਜਿਹੜਾ ਕੈਬ ਡਰਾਈਵਰ ਹੈ ਹਾਦਸੇ ਵਿੱਚ ਉਹ ਦੱਸਿਆ ਜਾ ਰਿਹਾ ਹੈ ਉਸ ਦੀ ਮੌਤ ਹੋਈ ਹੈ। ਪੰਜ ਲੋਕ ਜ਼ਖਮੀ ਹੋਏ ਨੇ ਜਿਨ੍ਹਾਂ ਨੂੰ ਮੇਦਾਂਤਾ ਹਸਪਤਾਲ 'ਚ ਭਰਤੀ ਕਰਾਇਆ ਗਿਆ। ਤਿੰਨ ਗੱਡੀਆਂ ਏਅਰਪੋਰਟ ਤੇ ਪਹੁੰਚੀਆਂ ਹੋਈਆਂ ਨੇ ਫਾਇਰ ਬ੍ਰਿਗੇਡ ਦੀਆਂ। ਇਸ ਤੋਂ ਇਲਾਵਾ ਜਿਹੜੇ ਅਧਿਕਾਰੀ ਨੇ ਉਹ ਪਹੁੰਚੇ ਹੋਏ ਨੇ, ਵੱਡੀ ਗਿਣਤੀ 'ਚ ਫੋਰਸਿਸ ਹੋਰ ਤੈਨਾਤ ਨੇ, ਨਾਲ ਹੀ ਐਨਡੀਆਰਐਫ ਦੀਆਂ ਟੀਮਾਂ, ਰਾਹਤ ਟੀਮਾਂ ਨੂੰ ਪਹੁੰਚਾਇਆ ਗਿਆ।
Regarding regarding the flights that are supposed to be operating from T one, we have informed the airlines people immediately that passengers are the first priority for us also. So passengers shouldn't face any inconvenience. So till two o'clock, the flights have been cancelled because an immediate uh, uh, alternative was not able to be established here. So till two o'clock, the flights have been cancelled, and whatever flights have been cancelled, the passengers have been uh, told that there there'll be full refunds to them.
And other than that, if they want to travel in an alternative route, that is also being provided. And from two o'clock, whatever routes are being operated from T one have been diverted to T two and T three. So necessary arrangements are being made at T two and T three so that the passengers wouldn't face any convenience as of such.
Sir, G M R operates this uh, operates this terminal.
As far as far as far the yes,
Uh, have you sought any clarification from them? Because this structure is of two thousand nine and in fifteen years it has collapsed.
this yes, yes, like you have said, this structure has been uh, built in two thousand nine, and uh, what uh, we have asked the D I L, Delhi International Airport Limited also, is to do a verification inspection from their side, but we are not just leaving it up to themselves. The ministry, from the ministry we have D G C A also, which uh, underlooks the safety aspect. Hmm. So they will also be supervisioning this uh, uh, inspection.
ਤਾਂ ਰਾਮ ਮੋਹਨ ਨਾਇਡੂ ਐਵੀਏਸ਼ਨ ਮੰਤਰੀ ਜਾਣਕਾਰੀ ਦੇ ਰਹੇ ਸਨ ਕਿ ਦੋ ਹਜ਼ਾਰ ਨੌਂ ਦੇ ਵਿੱਚ ਇਹ ਬਣਿਆ ਸੀ, ਪਰ ਹੁਣ ਕਿਸ ਤਰੀਕੇ ਦੇ ਨਾਲ ਡਿੱਗਿਆ ਹੈ ਤਾਂ ਸੁਭਾਵਿਕ ਤੌਰ ਤੇ ਜਾਂਚ ਹੋਏਗੀ ਔਰ ਵੱਡਾ ਨੁਕਸਾਨ ਹੋਇਆ ਹੈ। ਤਾਂ ਮੀਂਹ ਦੇ ਨਾਲ ਬਹੁਤ ਵਾਰ ਹੁੰਦਾ ਕਮਜ਼ੋਰ ਛੱਤਾਂ ਡਿੱਗ ਜਾਂਦੀਆਂ ਨੇ, ਪਰ ਜਦੋਂ ਟਰਮੀਨਲ ਵਨ ਦੀ ਇਹ ਛੱਤ ਇਸ ਤਰੀਕੇ ਦੇ ਨਾਲ ਡਿੱਗੀ ਹੈ ਜਿਸ ਨੂੰ ਸੁਭਾਵਿਕ ਤੌਰ ਤੇ ਕਰੋੜਾਂ ਦੀ ਲਾਗਤ ਦੇ ਨਾਲ ਤਿਆਰ ਕੀਤਾ ਗਿਆ ਹੋਵੇਗਾ, ਤਾਂ ਫਿਰ ਕਿੱਥੇ ਕਮੀ ਆਈ ਹੈ, ਕੀ ਵਜ੍ਹਾ ਰਹੀ ਹੈ, ਇਹ ਸੁਭਾਵਿਕ ਤੌਰ ਤੇ ਜਾਂਚ ਹੋਏਗੀ, ਕਿਉਂਕਿ ਇੱਕ ਕੈਬ ਡਰਾਈਵਰ ਦੱਸਿਆ ਜਾ ਰਿਹਾ ਹੈ ਔਰ ਹੋ ਸਕਦਾ ਉਹ ਪਾਰਕਿੰਗ ਦੇ ਵਿੱਚ ਉੱਥੇ ਹੀ ਖੜਾ ਹੋਵੇ, ਗੱਡੀ ਦੇ ਵਿੱਚ ਬੈਠਾ ਹੋਵੇ, ਇਸੇ ਦੇ ਵਜ੍ਹਾ ਦੇ ਨਾਲ ਉਸਦੀ ਮੌਕੇ ਤੇ ਜਾਨ ਚਲੀ ਗਈ ਹੈ, ਕਿਉਂਕਿ ਗੱਡੀਆਂ ਤੇ ਹੀ ਜਿਹੜੀ ਛੱਤ ਹੈ ਉਹ ਡਿੱਗੀ ਹੈ, ਪਾਰਕਿੰਗ ਦਾ ਇਹ ਹਿੱਸਾ ਸੀ। ਤਾਂ ਕੁੱਲ ਮਿਲਾ ਕੇ ਜਿਹੜੇ ਜ਼ਖਮੀ ਨੇ ਉਹਨਾਂ ਨੂੰ ਤਿੰਨ ਤਿੰਨ ਲੱਖ ਰੁਪਏ ਦਿੱਤੇ ਜਾਣਗੇ, ਪੰਜ ਜ਼ਖਮੀ ਨੇ ਔਰ ਜੋ ਇੱਕ ਸ਼ਖਸ ਦੀ ਮੌਤ ਹੋਈ ਹੈ ਉਸ ਨੂੰ ਵੀਹ ਲੱਖ ਰੁਪਇਆ ਦਿੱਤਾ ਜਾਏਗਾ, ਉਸ ਨੂੰ ਆਰਥਿਕ ਮਦਦ ਦਾ ਐਲਾਨ ਕਰ ਦਿੱਤਾ ਗਿਆ ਹੈ। ਤਾਂ ਐਵੀਏਸ਼ਨ ਮਿਨਿਸਟਰ ਦੇ ਵੱਲੋਂ ਇਹ ਵੀ ਕਿਹਾ ਗਿਆ ਹੈ ਕਿ ਨਿੱਜੀ ਤੌਰ ਤੇ ਉਹ ਹਾਲਾਤਾਂ ਤੇ ਨਜ਼ਰ ਰੱਖ ਰਹੇ।